ਸਿੰਘ ਜੀ ਪਿੰਡ ਕੁੱਤਬ ਜੀ ਵਾਲਾ ਜਿਹੜਾ ਫਰੋਇਦਪੁਰ ਤੋਂ ਬੇਨਤੀ ਕਰਦਾ ਜੀ ਅਬਰਾਹਮ ਨੂੰ ਇਹ ਬੇਨਤੀ ਕਰਦਾ ਸਾਨੂੰ ਇੱਥੇ ਡੰਗਰੇ ਦੀ ਚਾਰਜ ਦੀ ਬਹੁਤ ਜ਼ਰੂਰਤ ਆ ਇੱਕ ਪੀਣ ਵਾਲਾ ਪਾਣੀ ਇਹ ਜ਼ਰੂਰਤ ਆ ਤੋੜੀ ਹੋ ਜੀ ਜਾਂ ਜੰਮਲਾ ਆਚਾਰ ਦੀ ਜ਼ਰੂਰਤ ਹੈਗੀ ਆ ਇਹ ਅਬਰਾਹਮ ਨੂੰ ਬੇਨਤੀ ਹੱਥੋਂ ਕੇ ਗੇਂ ਬੇਨਤੀ ਕਰਦੇ ਆ ਕਿ ਜਰ ਹਾਲੂ ਇਹ ਘਰਪਤੀ ਪੰਜਾਬ ਚ ਜਦੋਂ ਵੀ ਕੋਈ ਮੁਸੀਬਤ ਆਂਦੀ ਹੈ ਸਰਮਾ ਦਾ ਪਲਾ ਚੈਰੀਟੇਬਲ ٹرسٹ ਸਭ ਤੋਂ ਪਹਿਲਾਂ ਆਪਣੀ ਟੀਮ ਨੂੰ ਲੈ ਕੇ ਉੱਥੇ ਹਾਜ਼ਰ ਹੁੰਦਾ ਜਿਸ ਤਰ੍ਹਾਂ ਕੀ ਪਿਛੇ ਖਣਕਾ ਨੂੰ ਅਗ ਲੱਗ ਗਈ ਸੀ ਸਾਡੀ ਟੀਮ ਉੱਥੇ ਪਹੁੰਚੀ ਮੈਂ ਵੀ ਉੱਥੇ ਗਿਆ ਸੀ ਜਿੰਨੇ ਇੱਕ ਕਿਸਾ 1 ਏਕੜ ਕਿਸੇ 2 ਏਕੜ ਜਗ੍ਹਾ ਸੀ ਸੋ ਉਹਨਾਂ ਨੂੰ 30 3000 ਰੁਪਏ ਏਕੜ ਦੇ ਹਿਸਾਬ ਨਾਲ ਜਿਹੜਾ ਉਹ ਮੁਆਵਜ਼ਾ ਤਰਸੂ ਨੂੰ ਦਿੱਤਾ ਗਿਆ 110 ਸੈਕਿੰਡ ਸੀ ਸਾਰਾ ਸੀ ਕਵਰ ਕੀਤਾ ਇਸੇ ਤਰ੍ਹਾਂ ਹੁਣ ਵੀ ਕੀ ਹੋਇਆ ਕਿ ਹਿਮਾਚਲ ਵਿੱਚ ਦਾ ਚਾਹੇ ਬੱਦਲ ਫੱਟ ਗਏ ਚਾਹੇ بارشਾਂ ਇੰਨੀਆਂ ਹੋਈਆਂ ਹੜ ਆ ਗਏ ਪਾਣੀ ਦੇ ਉਰ ਪਾਣੀ ਆਣ ਨਾਲ ਕਿ ਸਾਰੇ ਡੈਮ ਜਿਹੜੇ ਸਾਰੇ ਓਵਰ ਹੋ ਗਏ ਕਿ ਡੈਮਾਂ ਤੋਂ ਪਾਣੀ ਛੱਡਣਾ ਪਿਆ ਚਾਹੇ ਥੀਨ ਡੈਮ ਹੈ ਚਾਹੇ ਬਿਆਸ ਡੈਮ ਹੈ ਚਾਹੇ ਭਖੜਾ ਡੈਮ ਹੈ ਤੋਂ ਪਾਣੀ ਛੱਡਣਾ ਪਿਆ ਤੇ ਰਾਵੀ ਨੇ ਜਿਆਦਾ ਤਬਾਹੀ ਮਚਾਈ ਐ ਇਸ ਵਾਰੀ ਸੋ ਦੇਖਿਆ ਜਾਂਦਾ ਹੈ ਹੁਸ਼ਿਆਰਪੁਰ ਤੋਂ ਲੈ ਕੇ ਹੁਸ਼ਿਆਰਪੁਰ ਪਠਾਨਕੋਟ ਗੁਰਦਾਸਪੁਰ ਅੰਮ੍ਰਿਤਸਰ ਤਰਨਤਾਰਨ ਸਾਹਿਬ ਫਿਰੋਜ਼ਪੁਰ ਹੋ ਗਿਆ ਥੋੜਾ ਜਿਹਾ ਮੋਗਾ ਸਾਈਡ ਤੇ ਕਪੂਰਥਲਾ ਡਿਸਟ੍ਰਿਕਟ ਨੂੰ ਨੁਕਸਾਨ ਹੋਇਆ ਤੇ ਇਸ ਤੋਂ ਇਲਾਵਾ ਫਿਰ ਅੱਗੇ ਫਾਜ਼ਿਲਕਾ ਅਬੋਰ ਉੱਥੋਂ ਤੱਕ ਜਿਹੜਾ ਇਹ ਪਾਣੀ ਦੀ ਮਾਰ ਵੱਜ ਚੁੱਕੀ ਹੈ ਕਈ ਕਿ ਕੇ ਫੁੱਟ ਪਾਣੀ ਜਿਹੜਾ ਖੜਿਆ ਹੋਇਆ ਹੈ ਪਸ਼ੂ ਵੀ ਲੋਕੀ ਕੱਢ ਰਹੇ ਨੇ ਪਾਣੀ ਚੋਂ ਬਾਹਰ ਕੱਢ ਰਹੇ ਨੇ ਤੇ ਤਸੋਂ ਨੂੰ ਫਿਰ ਜੋ ਸਾਡੀਆਂ ਸਾਨੂੰ ਕੁਝ ਪ੍ਰਸ਼ਾਸਨ ਜਿਹੜੇ ਸੀ ਜਿਦਾਂ ਗੁਰਦਾਸਪੁਰ ਹੁਸ਼ਿਆਰਪੁਰ ਅੰਮ੍ਰਿਤਸਰ ਤਰਨਤਨ ਫਿਰੋਜ਼ਪੁਰ ਤੇ ਮੋਗਾ ਦੇ ਪ੍ਰਸ਼ਾਸਨ ਤੋਂ ਸਾਨੂੰ ਜਿਹੜੀ ਅਸੀਂ ਇਹ ਰਿਕੁਐਸਟ ਆਈ ਸੀ ਕਿ ਇਹ ਸਪਾਂਸਰ ਨੂੰ ਚਾਹੀਦਾ ਹੈ ਜਿਨ੍ਹਾਂ ਵਿੱਚ ਰਾਸ਼ਨ ਦੀਆਂ ਕਿੱਟਾਂ ਸੁੱਕੇ ਰਾਸ਼ਨ ਦੀਆਂ ਉਸ ਤੋਂ ਇਲਾਵਾ ਪਸ਼ੂਆਂ ਦਾ ਚਾਰਾ ਜਿਹੜਾ ਇਹਦੀ ਜ਼ਿਆਦਾ ਡਿਮਾਂਡ ਹੈ ਮੱਛਰਦਾਨੀਆਂ ਹੋ ਗਈਆਂ ਤਰਪਾਨਾ ਹੋ ਗਈਆਂ ਮੈਡੀਸਨ ਹੋ ਗਈ ਪਾਣੀ ਦੀਆਂ ਬੋਤਲਾਂ ਹੋ ਗਈਆਂ ਸੋ ਇਹ ਸਾਰਾ ਸਮਾਨ ਜਿਹੜਾ ਅਸੀਂ ਟਰਸਟ ਨੇ ਫਿਰ ਇੱਕ ਬਜਟ ਅਸੀਂ ਤੈਅ ਕਰਤਾ ਜਿਸ ਤਰ੍ਹਾਂ ਅਸੀਂ ਹਰ ਵਾਰੀ ਕਰਦੇ ਹਾਂ ਸੋ 1.5 ਕਰੋੜ ਦਾ ਬਜਟ ਜਿਹੜਾ ਅਸੀਂ ਫਿਕਸ ਕੀਤਾ ਤੇ ਇਹਦੇ ਨਾਲ ਦੇ ਨਾਲ 5000 ਜਿਹੜੀ ਕਿਟ ਹੈ ਜਿਹਦੇ ਵਿੱਚ ਸਾਡਾ 24 ਕਿਲੋ ਸਮਗਰੀ ਆ ਜਾਂਦੀ ਹੈ ਆਟਾ ਰਾਈਸ ਚਾਹ ਨਮਕ ਹੋ ਗਿਆ ਹਲਦੀ ਹੋ ਗਈ ਮਿਰਚ ਹੋ ਗਈ ਸ਼ੂਗਰ ਹੋ ਗਈ ਦਾਣਾ ਹੋ ਗਿਆ ਆਇਲ ਹੋ ਗਿਆ ਜਿਹੜਾ ਕਿ ਜਿਹਦੇ ਨਾਲ ਘਰ ਚੱਲ ਪੈਂਦਾ ਆਪਣਾ ਸੋ ਇਹ 24 24 ਕਿਲੋ ਦੀ ਕਿਟਾਂ ਜਿਹੜੀਆਂ ਸਾਰੀਆਂ ਸੀ ਇਹ ਤਿਆਰ ਹੋ ਰਹੀਆਂ ਨੇ ਔਰ ਕੱਲ ਸਾਡੇ ਜਿਹੜੀ ਪਹਿਲੀ ਖੇਪ ਸੀ ਉਹ ਨਿਕਲ ਚੁੱਕੀ ਹੈ ਜਿਹੇ ਤਰਨਦਨ ਵਾਸਤੇ ਤੇ ਉਹ ਤਰਨਦਨ ਸਾਹਿਬ ਦੇ ਸਭ ਤੋਂ ਪਹਿਲਾਂ ਚਾਰਾ ਗਿਆ ਉੱਥੇ ਤੇ 13 ਟਨ ਚਾਰਾ ਚਲਾ ਗਿਆ ਪਸ਼ੂਆਂ ਵਾਸਤੇ ਤੇ ਕਿੱਟਾਂ ਵੀ ਜਾ ਰਹੀਆਂ ਨੇ ਮਛਰਦਨੀ ਸਾਰਾ ਸਮਾਨ ਉੱਥੇ ਜਿਹੜਾ ਪਹੁੰਚ ਰਿਹਾ ਹੈ ਇਸ ਤੋਂ ਬਾਅਦ ਜਿਹੜੀ ਸਾਡੀ ਤਿਆਰੀ ਹੋ ਰਹੀ ਹੈ ਹੁਣ ਗੁਰਦਾਸਪੁਰ ਦੀ ਤਿਆਰੀ ਹੋ ਰਹੀ ਹੈ ਅੰਮ੍ਰਿਤਸਰ ਹੋ ਗਿਆ ਹੁਸ਼ਿਆਰਪੁਰ ਹੈ ਤੇ ਫ ਇਥੇ ਦਾ ਸਾਡਾ ਰਾਸ਼ਨ ਸਾਰਾ ਜਾ ਰਿਹਾ ਹੈ 5000 ਕਿੱਟ ਜਿਹੜੀ ਅਸੀਂ ਤਿਆਰ ਕਰਨ ਦਾ ਆਲਰੇਡੀ ਸ਼ੁਰੂ ਕਰ ਦਿੱਤਾ ਹੋਇਆ ਔਰ ਤਕਰੀਬਨ 450 ਦਾ ਸਾਡਾ ਐਸਟੀਮੇਟ ਹੈਗਾ ਜਿਹੜਾ ਸਾਡਾ ਪਸ਼ੂ ਦਾ ਚਾਰਾ ਜਾਣਾ ਜਾਣਾ ਹੈ ਤੇ ਉਹ ਵੀ ਅਸੀਂ ਨਾਲ-ਨਾਲ ਭੇਜ ਰਹੇ ਹਾਂ ਬਾਕੀ ਛੋਟੀਆਂ-ਮੋਟੀਆਂ ਆਈਟਮਾਂ ਨੇ ਇਹ ਤਾਂ ਸਾਰੀਆਂ ਜਾ ਹੀ ਰਹੀਆਂ ਨੇ ਤੇ ਮੈਂ ਆਪਣੀ ਜਿਹੜੀ ਸਾਰੀਆਂ ਟੀਮ ਮੇਰੀਆਂ ਹੈਗੀਆਂ ਨੇ ਜਸਜਸਾ ਸਿੰਘ ਜੀ ਜੋ ਕਿ ਪਟਿਆਲੇ ਤੋਂ ਸਾਰਾ ਲੀਡ ਕਰ ਰਹੇ ਨੇ ਹੇਰ ਸਾਹਿਬ ਹੈ ਜਾਂ ਸਾਡੇ ਡਿਸਟ੍ਰਿਕਟ ਸਾਰੇ ਪ੍ਰੈਜ਼ੀਡੈਂਟ ਸਾਰੀਆਂ ਟੀਮਾਂ ਜਿਹੜੀਆਂ ਜਿਹੜੀਆਂ ਕਿ ਪਾਣੀਆਂ ਦੇ ਵਿੱਚ ਵੀ ਤੁਰੀਆਂ ਫਿਰਦੀਆਂ ਨੇ ਔਰ ਕਰੋ- ਕਰੋ ਰਾਸ਼ਨ ਪਹੁੰਚਾ ਰ ਤੇ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਜਿੰਨੀ ਸੇਵਾ ਕਰ ਸਕਦੇ ਨੇ ਦਿਲੋਂ ਉਹ ਸਾਰੇ ਸੇਵਾ ਕਰ ਰਹੇ ਨੇ ਅਸਾਨੂੰ ਨੂੰ ਪੂਰੀ ਉਮੀਦ ਹੈ ਕਿ ਅਸੀਂ ਜਿਹੜੀ ਇਹ ਜਿਹੜੀ ਆਫਤ ਆਈ ਹੈ ਸੋ ਇਹਨੂੰ ਅਸੀਂ ਡਟ ਕੇ ਮੁਕਾਬਲਾ ਕਰਾਂਗੇ ਤੇ ਫਿਰ ਅਸੀਂ ਜਿਹੜੀ ਆਪਣੀ ਜੀਵਨ ਆਪਣਾ ਸਾਡਾ ਫਿਰ ਨੋਰਮਲ ਅਸੀਂ ਲੈ ਆਵਾਂਗੇ ਲੋੜ ਆ ਜਿਵੇਂ ਮੈਂ ਤੁਹਾਨੂੰ ਮਦਦ ਗਣਾਈ ਆ ਕਿ ਇਸ ਟਾਈਮ ਤੇ ਪਸ਼ੂਆਂ ਵਾਸਤੇ ਚਾਰੇ ਦੀ ਲੋੜ ਹੈਗੀ ਆ ਸਾਈਲੇਜ ਦਿੱਤਾ ਜਾਵੇ ਫੀਡ ਦਿੱਤਾ ਜਾਵੇ ਜਾਂ ਮਾਲੀ ਤੌਰ ਤੇ ਜਾਂ ਰਾਸ਼ਨ ਦੇ ਰੂਪ ਦੇ ਵਿੱਚ ਜਿਹੜੇ ਜਿਹੜੇ ਲੋਕਾਂ ਦੇ ਜਿਹੜੇ ਫਸੇ ਹੋਏ ਆ ਉਹਨਾਂ ਤੱਕ ਪਹੁੰਚਦਾ ਕਿਹੜਾ ਪਿੰਡ ਹੈ ਨਾ ਸ਼ੰਗਾਰਾ ਸਿੰਘ ਦਾ ਪਿੰਡ ਸਾਡਾ ਰੋਹਣਾ ਦਾ ਤਹਿਸੀਲ ਜ਼ਿਲ੍ਹਾ ਅਪਰਵਿਧ ਅਸੀਂ ਬੇਨਤੀ ਕਰਦੇ ਹਾਂ ਜੀ ਜਿਵੇਂ ਸੋਸ਼ਲ ਮੀਡੀਆ ਤੇ ਸਾਰੇ ਵਹਿੰਦੇ ਪਾਣੀ ਆ ਸਾਡੇ ਜਿੰਨਾ ਵੀ ਪਿੰਡ ਇੱਥੇ ਰੁਕਨੇ ਵਾਲਾ ਬਸਤੀ ਕਿਸ਼ਨ ਸਿੰਘ ਵਾਲੀ ਕਾਲ ਹੈ ਤੇ ਬੰਡਾਲਾ ਸਭ ਦਾ ਮਤਲਬ ਜੋ ਫਸਲਾਂ ਬਰਬਾਦ ਹੋ ਗਈਆਂ ਹਰਾ ਚਾਰਾ ਜਾਂ ਤੂੜੀ ਵਗੈਰਾ ਜੋ ਵੀ ਉਹ ਸਾਰਾ ਖਤਮ ਹੋ ਗਿਆ ਜੀ ਅਸੀਂ ਬੇਨਤੀ ਕਰਦੇ ਆਂ ਵੀ ਜੋ ਸਰਬੱਤ ਦਾ ਭਲਾ ਟਰਸਟ ਚੇਅਰਮੈਨ ਬਰੁਆਏ ਸਾਹਿਬ ਆ ਉਹਨਾਂ ਨੂੰ ਬੇਨਤੀ ਕਰਦੇ ਆਂ ਮੇਰੇ ਸਾਡੇ ਇੱਥੇ ਮੈਂਬਰ ਆਏ ਸੀ ਜੋ ਵੀ ਜਿੰਨੀ ਹੋ ਸਕਦੀ ਆ ਇਹਨਾਂ ਪਾਣੀ ਵਾਲੇ ਜੋ ਵੀ ਕੋਈ ਜ਼ਿੰਮੇਵਾਰਾ ਚਾਹੇ ਲੇਬਰ ਉਹਨਾਂ ਦੀ ਜਿੰਨੀ ਹੋਵੇ ਵੱਧ ਤੋਂ ਵੱਧ